ਮਾਨਸਾ ਜ਼ਿਲ੍ਹੇ ਦਾ ਪਿੰਡ ਖਿੱਲਣ ਪਿੰਡ ਦੀ ਇੱਕ ਕੁੜੀ ਆਪਣੇ ਪੇਕੇ ਘਰ ਰਹਿੰਦੀ ਹੈ, ਕਿਉਂਕਿ ਉਸ ਦੇ ਕੋਈ ਭਰਾ ਨਹੀਂ ਅਤੇ ਪਿਤਾ ਦੀ ਮੌਤ ਹੋ ਜਾਂਦੀ ਹੈ। ਮਾਤਾ ਦੇ ਪਾਲਣ ਪੋਸ਼ਣ ਲਈ ਆਪਣੇ ਪਿੰਡ ਵਿੱਚ ਹੀ ਆਪਣੇ ਮਾਪਿਆਂ ਦੇ ਘਰ ਰਹਿਣ ਲੱਗਦੀ ਹੈ। ਥੋੜ੍ਹੇ ਸਮੇਂ ਬਾਅਦ ਹੀ ਕਮਰੇ ਦੀ ਛੱਤ ਡਿੱਗ ਜਾਂਦੀ ਹੈ। ਉਸ ਛੱਤ ਡਿੱਗੀ ਨੂੰ ਅੱਜ 7 ਸਾਲ ਹੋ ਗਏ। ਪਿਛਲੇ ਦਿਨਾਂ ਵਿੱਚ ਆਪਾਂ ਖਬਰ ਕੀਤੀ ਸੀ, ਪਰ ਕੋਈ ਨਹੀਂ ਬੌੜਿਆ। ਜੋ ਤੁਸੀਂ ਵੀਡੀਓ ਵੇਖ ਰਹੇ ਹੋ, ਬਾਬਾ ਮੇਜਰ ਸਿੰਘ ਜੀ ਖਾਲਸਾ ਜੋ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਆਏ ਨੇ, ਬਹੁਤ ਦੂਰੋਂ ਚੱਲ ਕੇ ਆਏ। ਇਹਨਾਂ ਨੇ ਆਪਣੀ ਵੀਡੀਓ ਵੇਖੀ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਮੈਂ ਪਰਿਵਾਰ ਨੂੰ ਮਿਲਣਾ ਹੈ ਅਤੇ ਹਾਲ ਚਾਲ ਜਾਣਨਾ ਹੈ, ਜਿਸ ਤੋਂ ਬਾਅਦ ਇਹ ਬਾਬਾ ਜੀ ਆਏ ਅਤੇ ਪਰਿਵਾਰ ਲਈ ਰਾਸ਼ਨ, ਕੱਪੜੇ, ਆਰਥਿਕ ਮਦਦ, ਨਗਦ ਰਾਸ਼ੀ, ਬੱਚਿਆਂ ਲਈ ਕਾਪੀਆਂ, ਸਾਰਾ ਕੁਝ ਲੈ ਕੇ ਬਾਬਾ ਜੀ ਪਿੰਡ ਖਿੱਲਣ ਪਹੁੰਚੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਨੂੰ ਮਿਲ ਕੇ ਉਹਨਾਂ ਦਾ ਦੁੱਖ ਸੁੱਖ ਜਾਣਿਆ। ਇਹ ਜੋ ਵੀਡੀਓ ਵਿੱਚ ਵੇਖ ਰਹੇ ਹੋ, ਇਹ ਉਹ ਕੁੜੀ ਹੈ ਜਿਸ ਦਾ ਕਮਰਾ ਡਿੱਗੇ ਨੂੰ 7 ਸਾਲ ਹੋ ਗਏ ਹਨ ਅਤੇ ਇਹ ਜੋ ਮਾਤਾ ਜੀ ਬੈਠੇ ਹਨ, ਇਹ ਇਹਨਾਂ ਦੇ ਮਾਤਾ ਜੀ ਹਨ। ਇਹ ਬਿਮਾਰ ਹਨ, ਮੰਜੇ ਵਿੱਚ ਪਏ ਹਨ। ਇਸ ਕੁੜੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੈਂ ਚਾਰ ਤੋਂ ਪੰਜ ਘਰਾਂ ਵਿੱਚ ਗੋਹਾ ਕੂੜਾ ਕਰਕੇ ਆਪਣਾ ਪਾਲਣ ਪੋਸ਼ਣ ਬੱਚਿਆਂ ਦਾ ਕਰ ਰਹੀ ਹਾਂ ਅਤੇ ਆਪਣੀ ਮਾਤਾ ਨੂੰ ਦਵਾਈ ਵੀ ਦਵਾਉਣੀ ਹਾਂ, ਇਲਾਜ ਵੀ ਕਰਵਾਉਣੀ ਹੈ। ਇਸ ਦੇ ਘਰ ਵਾਲਾ ਵੀ ਬਿਮਾਰ ਹੈ। ਕਹਿੰਦੀ ਹੈ ਕਿ ਉਸਦੇ ਵੀ ਅੱਖਾਂ ਵਿੱਚੋਂ ਖੂਨ ਆਉਣ ਲੱਗ ਜਾਂਦਾ ਹੈ। ਪਤਾ ਨਹੀਂ ਕਿਹੋ ਜਿਹੀ ਨਾਮੁਰਾਦ ਬਿਮਾਰੀ ਲੱਗੀ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਮੇਜਰ ਸਿੰਘ ਜੀ ਖਾਲਸਾ, ਜੋ ਬਹੁਤ ਦੂਰੋਂ ਆਪਣਾ ਇਹ ਇੱਕ ਟਰਸਟ ਚਲਾਉਂਦੇ ਨੇ। ਸਮੇਂ-ਸਮੇਂ ਤੋਂ ਜਦੋਂ ਵੀ ਲੋੜ ਹੁੰਦੀ ਹੈ, ਮਾਨਸਾ ਜ਼ਿਲ੍ਹੇ ਵਿੱਚ ਆਉਂਦੇ ਰਹਿੰਦੇ ਹਨ। ਅੱਜ ਖਿੱਲਣ ਇਹ ਦੋ ਪਰਿਵਾਰਾਂ ਨੂੰ ਮਿਲੇ। ਇੱਕ ਬਜ਼ੁਰਗ ਮਾਤਾ ਜੋ 80 ਸਾਲ ਤੋਂ ਜ਼ਿਆਦਾ ਹੈ ਅਤੇ ਮੁਸਲਿਮ ਪਰਿਵਾਰ ਨਾਲ ਸੰਬੰਧਿਤ ਹੈ, ਉਸ ਦਾ ਕਮਰਾ ਡਿੱਗੇ ਨੂੰ 2 ਤੋਂ 3 ਮਹੀਨੇ ਹੋ ਚੁੱਕੇ ਹਨ, ਪਰ ਕੋਈ ਆਰਥਿਕ ਮਦਦ ਲਈ ਅੱਗੇ ਨਹੀਂ ਆਇਆ ਸੀ। ਤਾਂ ਬਾਬਾ ਜੀ ਨੇ ਉਸ ਮਾਤਾ ਦੇ ਘਰ ਜਾ ਕੇ ਉਹਨਾਂ ਦੀ ਆਰਥਿਕ ਮਦਦ ਕੀਤੀ, ਰਾਸ਼ਨ ਵੀ ਲੈ ਕੇ ਆਏ ਅਤੇ ਕਮਰਾ ਬਣਾਉਣ ਵਿੱਚ ਸਹਿਯੋਗ ਦੀ ਵੀ ਅਪੀਲ ਕੀਤੀ। ਵੇਖੋ ਅੱਗੇ ਇਹ ਵੀਡੀਓ।